ਕਈ ਮੰਗਾਂ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਤੇ ਜਿਸ ਦੇ ਚੱਲਦੇ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉੱਥੇ ਹੀ ਕਈ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਚਰਚਾ ਕੀਤੀ ਅਤੇ ਐਮਐਸਪੀ ਨੂੰ ਲੈ ਕੇ ਵੀ ਜਿਹੜੀ ਵੱਡੀ ਮੀਟਿੰਗ ਦੇ ਵਿੱਚ ਚਰਚਾ ਜਿਹੜੀ ਉਹ ਜ਼ਰੂਰ ਹੋਈ ਹੈ ਤੇ ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਐਲਾਨ ਵੀ ਕੀਤਾ ਗਿਆ ਅਤੇ ਸਰਕਾਰਾਂ ਤੇ ਕੁਝ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਿਸਾਨ ਜਥੇਬੰਦੀਆਂ ਦਾ ਹੋਰ ਕੀ ਕਹਿਣਾ ਹੈ।
ਸਭ ਤੋਂ ਪਹਿਲਾਂ ਮੈਂ ਇੱਕ ਕਨਫਿਊਜ਼ਨ ਜਿਹਾ ਦੂਰ ਕਰਨਾ ਚਾਹਾਂਗਾ ਸਾਡੇ ਸਾਰੀ ਪ੍ਰੈਸ ਦਾ। ਕਈ ਵਾਰੀ ਐਂ ਜੇ ਲੱਗ ਜਾਂਦਾ ਹੁੰਦਾ ਹੈ ਪ੍ਰੈਸ ਨੋਟ ਜਾਂ ਕੱਲਾ ਇਉਂ ਲੱਗ ਜੇ ਵੀ ਐਸਕੇਐਮ ਗੈਰ ਰਾਜਨੀਤਿਕ ਦੇ ਨਾਂ ਤੇ ਲੱਗ ਜੇ। ਇੱਕ ਕਿਰਪਾ ਕਰਕੇ ਅੱਗੇ ਤੋਂ ਨੋਟ ਕਰੋ ਸਾਰੇ, ਮੇਰੀ ਹੰਬਲ ਰਿਕੁਐਸਟ ਆਪ ਜੀਆਂ ਨੂੰ। ਇਹ ਜਿਹੜੇ ਦੋ ਫੋਰਮ ਇਕੱਠੇ ਹੋ ਕੇ ਲੜਾਈ ਲੜ ਰਹੇ ਨੇ, ਐਸਕੇਐਮ ਨਾਨ ਪੋਲੀਟੀਕਲ, ਗੈਰ ਰਾਜਨੀਤਿਕ ਐਸਕੇਐਮ ਜਿਹੜਾ ਹੋਂਦ ਚ ਆਇਆ ਸੀ, ਜਿਹਦੇ ਵਿੱਚ ਲਗਭਗ ਜਦੋਂ ਹੋਂਦ ਚ ਆਇਆ ਉਦੋਂ 62 ਕੁ ਜਥੇਬੰਦੀਆਂ ਸੀਗੀਆਂ। ਉਸ ਤੋਂ ਬਾਅਦ ਦੱਖਣੀ ਭਾਰਤ ਤੋਂ ਤੇ ਬਿਹਾਰ ਤੋਂ ਕੁਝ ਜਥੇਬੰਦੀਆਂ ਸਾਡੇ ਨਾਲ ਲਗਭਗ 37 ਕੁ ਹੋਰ ਆ ਕੇ ਰਲੀਆਂ ਨੇ, ਪ੍ਰੋਗਰਾਮ ਦਿੱਤੇ ਗਏ। ਉਹ ਆ ਜਿਹੜਾ ਸਾਡਾ ਫੋਰਮ ਦੂਸਰਾ, ਇਹ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਦਾ ਇੱਕ ਵੱਖਰਾ ਫੋਰਮ ਹੈ। ਸਾਡਾ ਐਸਕੇਐਮ ਨਾਨ ਪੋਲੀਟੀਕਲ ਦਾ ਇੱਕ ਵੱਖਰਾ ਫੋਰਮ ਹੈ। ਅਸੀਂ ਤਾਲਮੇਲਵੇਂ ਪ੍ਰੋਗਰਾਮਾਂ ਦੇ ਵਿੱਚ ਅਸੀਂ ਮਿਲ ਕੇ ਇਸ ਵੱਡੀ ਲੜਾਈ ਨੂੰ ਅੱਗੇ ਲੜਨ ਦਾ ਯਤਨ ਕਰ ਰਹੇ ਹਾਂ, ਉਹਦੇ ਵਾਸਤੇ ਸਾਡਾ ਇਹ ਪ੍ਰੋਗਰਾਮ ਹੈ। ਅੱਜ ਸਾਡੇ ਸਾਰਿਆਂ ਦਾ ਯਤਨ ਇਹ ਸੀ ਕਿ ਜਿਹੜੀਆਂ ਅਸੀਂ ਮੰਗਾਂ ਨੂੰ ਲੈ ਕੇ ਲੜਾਈ ਲੜਨ ਜਾ ਰਹੇ ਹਾਂ, ਬਹੁਤ ਤਰ੍ਹਾਂ ਦੇ ਕਨਫਿਊਜ਼ਨ ਪੈਦਾ ਕੀਤੇ ਜਾ ਰਹੇ ਨੇ ਸੁਸਾਇਟੀ ਦੇ ਅੰਦਰ, ਕਿਉਂਕਿ ਅਸੀਂ ਕਹਿ ਰਹੇ ਹਾਂ ਕਿ ਕਣਕ ਤੋਂ ਇੰਪੋਰਟ ਡਿਊਟੀ ਹਟਾ ਕੇ ਬਹੁਤ ਵੱਡਾ ਨੁਕਸਾਨ ਕਰਨ ਜਾ ਰਹੀ ਹੈ ਤੇ ਕਈ ਲੋਕ ਉਹਦੇ ਤੇ ਵੀਡੀਓ, ਆਡੀਓ ਜਾਂ ਕਿਸੇ ਵੱਖ-ਵੱਖ ਤਰੀਕਿਆਂ ਨਾਲ ਬੋਲ ਰਹੇ ਨੇ। ਅੱਜ ਇੱਥੇ ਬੁੱਧੀਜੀਵੀਆਂ ਨੂੰ ਬੁਲਾ ਕੇ ਕਲੀਅਰ ਕਰਵਾਇਆ ਉਹਨਾਂ ਤੋਂ ਕਿ ਕੀ ਜੇਕਰ ਕਣਕ ਤੋਂ ਜਾਂ ਹੋਰ ਪ੍ਰੋਡਕਟਾਂ ਤੋਂ, ਖੇਤੀ ਨਾਲ ਜੁੜਿਆ ਹੋਇਆ ਤੋਂ ਅਗਰ ਇੰਪੋਰਟ ਡਿਊਟੀ ਖਤਮ ਹੁੰਦੀ ਹੈ ਤੇ ਕੀ ਸੱਚਮੁੱਚ ਕਿਸਾਨੀ ਪ੍ਰਭਾਵਿਤ ਹੋਏਗੀ? ਔਰ ਅੱਜ ਬੁੱਧੀਜੀਵੀਆਂ ਨੇ ਇੱਥੇ ਤੁਹਾਡੇ ਸਾਹਮਣੇ ਇਹ ਗੱਲ ਨੂੰ ਕਲੀਅਰ ਕੀਤਾ ਕਿ ਹਾਂ, ਬਹੁਤ ਵੱਡਾ ਇੰਪੈਕਟ ਪਏਗਾ ਕਿਸਾਨੀ ਦੇ ਉੱਤੇ। ਸੋ ਇਹ ਸਾਰੀਆਂ ਸਾਡੀਆਂ ਮਤਲਬ ਜਿਹੜੀਆਂ ਮੰਗਾਂ ਸੀ, ਉਹਨਾਂ ਨੂੰ ਲੈ ਕੇ ਅਸੀਂ ਅੱਜ ਬੁੱਧੀਜੀਵੀਆਂ ਨਾਲ ਚਰਚਾ ਕੀਤੀ ਹੈ। ਜਿਵੇਂ WTO ਦਾ ਇਸ਼ੂ ਸੀਗਾ, ਬਹੁਤ ਇੰਪੋਰਟੈਂਟ ਇਸ਼ੂ ਸੀ। MSP ਦੀ ਗਰੰਟੀ ਦਾ ਕਾਨੂੰਨ ਲੈਣਾ ਹੈ, ਇਹਦੇ 'ਚ ਕੀ ਅੜਚਨਾਂ ਨੇ, ਕੀ ਸਮੱਸਿਆਵਾਂ ਨੇ, ਉਹਨਾਂ ਨੂੰ ਕਿਵੇਂ ਅਸੀਂ ਅੱਗੇ ਜਾ ਕੇ ਲੜਾਈ ਲੜਨੀ ਹੈ, ਕਿਵੇਂ ਟੈਕਲ ਕਰਨਾ ਹੈ, ਕਿਹੜੇ ਕਿਹੜੇ ਮੁੱਦੇ ਨੇ, ਉਹਨਾਂ ਤੇ ਗੱਲਬਾਤ ਕਰਨ ਲਈ ਅਸੀਂ ਕੋਸ਼ਿਸ਼ ਕੀਤੀ ਹੈ। ਸਾਡੇ ਕੋਲੇ ਜਿੰਨੀ ਸਾਨੂੰ ਉਮੀਦ ਸੀ, ਕਈ ਕਾਰਨਾਂ ਕਰਕੇ, ਜਿਵੇਂ ਪਿਆਰੇ ਲਾਲ ਜੀ ਦਾ ਪਤਾ ਲੱਗਿਆ ਬਿਮਾਰ ਹੋ ਗਏ, ਇਧਰੋਂ ਪਤਾ ਲੱਗਿਆ ਸੀ ਸਾਨੂੰ ਡਾਕਟਰ ਗਿਆਨ ਸਿੰਘ ਜੀ ਵੀ ਢਿੱਲੇ ਹੋ ਗਏ, ਫਿਰ ਦਵਿੰਦਰ ਸ਼ਰਮਾ ਜੀ ਦੀ ਵੀ ਰਿਪੋਰਟ ਆਈ ਵੀ ਉਹਨੂੰ ਵੀ ਪਹੁੰਚ ਨਹੀਂ ਸਕੇ। ਕੋਸ਼ਿਸ਼ ਫੇਰ ਕਰਾਂਗੇ, ਇੱਕ ਵਾਰੀ ਫੇਰ ਆਪਾਂ ਮਤਲਬ ਉਹਨਾਂ ਨੂੰ ਵੀ ਲੈ ਕੇ ਹੋਰ ਵੀ ਗੱਲ ਚਰਚਾ ਡੂੰਘਾਈ ਦੇ ਵਿੱਚ ਲੈ ਕੇ ਜਾਵਾਂਗੇ। ਹਾਂ, ਇਹਦੇ 'ਚ ਜਿਹੜਾ ਸਾਡਾ 13 ਫਰਵਰੀ ਦਾ ਪ੍ਰੋਗਰਾਮ ਦਿੱਤਾ ਹੈ ਤਾਲਮੇਲ ਮੇ ਦੋਹਾਂ ਫੋਰਮਾਂ ਵੱਲੋਂ, ਉਹਦੀਆਂ ਮੰਗਾਂ ਨੇ ਜਿਹੜੀਆਂ ਪਹਿਲਾਂ ਵੀ ਕਲੀਅਰ ਕੀਤੀਆਂ ਹੋਈਆਂ ਨੇ। ਮੈਂ ਬੇਨਤੀ ਕਰੂੰਗਾ ਸਾਡੇ ਸਤਿਕਾਰਯੋਗ ਪੰਧੇਰ ਸਾਹਿਬ ਉਹ ਮੰਗਾਂ ਦੇ ਉੱਤੇ ਮਤਲਬ ਤੁਹਾਨੂੰ ਰੋਸ਼ਨੀ ਪਾਉਣਗੇ। ਸੋ ਜਿਹੜੀ ਮੈਂ ਇੰਨੀ ਕੁ ਗੱਲ ਮੇਰੀ ਡਿਊਟੀ ਸੀ, ਮੈਂ ਇੰਨੀ ਗੱਲ ਤੁਹਾਡੇ ਸਾਹਮਣੇ ਰੱਖੀ ਹੈ।
ਹਾਂ ਦੇਖੋ, ਕੋਈ ਨਹੀਂ ਆ ਜਾਣੀ ਮੇਰੀ ਆਵਾਜ਼। ਜਿਹੜੇ ਦੇਸ਼ ਦੇ ਦੋ ਵੱਡੇ ਫੋਰਮਾਂ ਨੇ 13 ਫਰਵਰੀ ਦਿੱਲੀ ਕੂਚ ਦਾ ਐਲਾਨ ਕੀਤਾ ਵਾ, ਉਹਦੇ ਸੰਦਰਭ ਦੇ ਵਿੱਚ ਪੂਰੇ ਮਤਲਬ ਦੇਸ਼ ਦੇ ਵਿੱਚ ਇੱਕ ਕੈਂਪੇਨ ਚੱਲ ਰਹੀ ਆ। ਔਰ ਤੁਸੀਂ ਦੇਖੋਗੇ ਆਪਣਾ ਨਾਂ ਹੀ ਆ 18 ਜਥੇਬੰਦੀਆਂ ਦਾ। ਅਸੀਂ ਇੱਕ 20-21 ਨੂੰ ਦਿੱਲੀ ਵੀ ਸਾਰੇ ਸੰਗਠਨਾਂ ਦੀ ਮੀਟਿੰਗ ਦਾ ਸੱਦਾ ਦਿੱਤਾ ਹੋਇਆ ਵਾ। ਉੱਥੇ ਤੁਸੀਂ ਉਧਰੋਂ ਵੀ ਵਾਧਾ ਦੇਖੋਗੇ ਤੇ ਇੱਧਰੋਂ ਵੀ ਵੱਡਾ ਵਾਧਾ ਦੇਖੋਗੇ। ਇਹਦਾ ਮਤਲਬ ਦਿੱਲੀ ਵਾਲੇ ਅੰਦੋਲਨ ਨੂੰ ਲੈ ਕੇ ਪੂਰੇ ਦੇਸ਼ ਦਾ ਕਿਸਾਨ, ਦੇਸ਼ ਦੀਆਂ ਜਥੇਬੰਦੀਆਂ ਜਿਹੜਾ ਵਾ ਉਹ ਮਤਲਬ ਸਰਗਰਮ ਨੇ। ਔਰ ਉਹ ਕੇਂਦਰ ਸਰਕਾਰ ਨਾਲ ਜਿਹੜਾ ਖੇਤੀ ਸੈਕਟਰ ਤੇ ਕਾਰਪੋਰੇਟ ਦਾ ਹਮਲਾ ਵਾ, ਅਸੀਂ ਇਹਨੂੰ ਐ ਸਮਝਦੇ ਹਾਂ ਵੀ ਇਹ ਇੱਕ ਹਿਸਾਬ ਨਾਲ ਅੰਤਮ ਜੰਗ ਹੋਊਗੀ ਖੇਤੀ ਸੈਕਟਰ ਦੀ ਤੇ ਕਾਰਪੋਰੇਟ ਸੈਕਟਰ ਦੀ। ਸਾਰੇ ਸੈਕਟਰ ਤਾਂ ਉਹਨਾਂ ਨੇ ਖਾ ਲਏ ਆ, ਇਕੱਲਾ ਖੇਤੀ ਸੈਕਟਰ ਬਚ ਰਿਹਾ। ਤਾਂ ਇਹਦੀ ਅੰਤਮ ਲੜਾਈ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਲੜਨਾ ਚਾਹੁੰਦੇ ਹਾਂ ਵੀ ਇਹਨੂੰ ਕਿੰਨਾ ਲੰਮਾ ਖਿੱਚਿਆ ਜਾ ਸਕਦਾ ਵਾ। ਤਾਂ ਇਸ ਕਰਕੇ ਇਹਦੇ ਲਈ ਸਾਰਾ ਦੇਸ਼ ਤਿਆਰ ਹੋ ਰਿਹਾ। ਮੈਂ ਜਿਹੜੀ ਇਨਫੋਰਮੇਸ਼ਨ ਦੇਣੀ ਸੀਗੀ, ਜਿਹੜੀਆਂ ਮੰਗਾਂ ਸੀ ਤੁਹਾਡੇ ਨਾਲ, ਔਰ ਪੂਰੇ ਦੇਸ਼ ਦੇ ਤੁਸੀਂ ਉੱਥੇ ਦੇਖੋਗੇ ਸੰਗਠਨਾਂ ਦਾ ਪੂਰਾ ਵਾਧਾ ਹੋਊਗਾ। ਤੇ ਅਸੀਂ ਵੀ ਸਾਡੇ ਫੋਰਮ ਦੇ ਵੀ ਆਗੂ ਹੁਣ ਹੋਰਨਾਂ ਸੂਬਿਆਂ ਵਿੱਚ ਜਾ ਰਹੇ ਨੇ, ਬੜੇ ਵੱਡੇ ਪੱਧਰ ਤੇ ਸੱਦੇ ਆ ਰਹੇ ਨੇ। ਔਰ ਤੁਸੀਂ ਨਾ ਪ੍ਰੈਸ ਜੇ ਮੇਨ ਸਟ੍ਰੀਮ ਮੀਡੀਆ ਨਾ ਵੀ ਚੱਕੂਗਾ ਤੇ ਸਾਡੇ ਪੇਜਾਂ 'ਚ ਤੁਹਾਨੂੰ ਉਹ ਆਗੂ ਵੀ ਦਿਖਣਗੇ, ਜਥੇਬੰਦੀਆਂ ਦੇ ਨਾਂ ਵੀ ਨਜ਼ਰ ਆਉਣਗੇ। ਉਵੇਂ ਤਾਂ ਸਾਨੂੰ ਜਿਸ ਹਿਸਾਬ ਨਾਲ ਪੰਜਾਬ ਦਾ, ਹਰਿਆਣੇ ਦਾ ਮੀਡੀਆ ਸਹਿਯੋਗ ਕਰ ਰਿਹਾ ਵਾ, ਉਹ ਚੰਗੀ ਗੱਲ ਹੈਗੀ ਆ। ਅਸੀਂ ਸਾਰੇ ਮੀਡੀਆ ਕੋਲ ਇਹੀ ਆਸ ਕਰਾਂਗੇ, ਇਹ ਲੋਕਤੰਤਰ ਦਾ ਚੌਥਾ ਸਤੰਭ ਹੈਗਾ ਤੇ ਸਾਡਾ ਸਹਿਯੋਗ ਕਰੇ, ਜਿਵੇਂ ਪਹਿਲੋਂ ਦਿੱਲੀ ਅੰਦੋਲਨ ਦੇ ਵਿੱਚ ਉਹਨਾਂ ਨੇ ਕੀਤਾ ਸੀਗਾ। ਮੰਗਾਂ ਤਾਂ ਲਗਭਗ ਰੱਟੇ ਲੱਗੇ ਹੋਏ ਨੇ, ਮੈਂ ਉਹਨੂੰ ਡਿਟੇਲ ਵੀ ਇੱਕ ਤਾਂ ਅਸੀਂ MSP ਖਰੀਦ ਦੀ ਗਰੰਟੀ ਦਾ ਕਾਨੂੰਨ ਆ ਜਿਹੜਾ ਅਸੀਂ ਮੇਨ ਚੱਕਿਆ ਹੋਇਆ ਵੀ ਜਿਹਦੇ ਉੱਤੇ ਇਸ ਵੇਲੇ ਖਤਰਾ ਹੈਗਾ ਵਾ, ਔਰ ਉਹਦੇ ਨਾਲ ਗਾਂਹ ਵੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ C2 50% ਲਗਭਗ ਸੁਣਦੇ ਰਹੇ ਗੱਲਾਂ, ਉਹਦੇ ਅਨੁਸਾਰ ਸਾਨੂੰ ਫਸਲਾਂ ਦੇ ਭਾਅ ਦਿੱਤੇ ਜਾਣ। ਇਹ ਦੋਵੇਂ ਗੱਲਾਂ ਵੱਡੀਆਂ ਨੇ, ਮੈਂ ਇਹਦੇ ਨਾਲ ਦੋਵੇਂ ਗੱਲਾਂ ਜੋੜ ਕੇ ਚੱਲੂੰਗਾ ਵੀ ਦੇਖੋ, ਇੱਕ ਬੰਨੇ ਸਾਡੀ ਮੰਗ ਹੈਗੀ ਆ ਵੀ ਜਿਹੜੀ 9 ਦਸੰਬਰ ਨੂੰ ਮੋਦੀ ਸਰਕਾਰ ਨੇ ਚਿੱਠੀ ਭੇਜੀ ਸਾਨੂੰ ਕਿਸਾਨ ਅੰਦੋਲਨ ਦੇ ਵਿੱਚ, ਕਹਿ ਕੇ ਭੇਜੀ ਵੀ ਤੁਹਾਡੀ ਕਮੇਟੀ ਬਣਾ ਕੇ ਅਸੀਂ ਇਹ ਕਾਨੂੰਨ ਤੁਹਾਡਾ ਬਣਾ ਦਾਂਗੇ, ਤੇ ਲਗਭਗ 2 ਸਾਲ ਹੋ ਸਕਦੇ ਹੁਣ ਫੇਰ ਖੇਡਣਗੇ ਚਤਰਾਈ, ਮੀਟਿੰਗ ਸੱਦ ਕੇ ਕਹਿਣਗੇ ਵੀ ਅਸੀਂ ਕਮੇਟੀ ਬਣਾ ਦਿੰਨੇ ਜੀ, ਤੁਹਾਡਾ ਕਾਨੂੰਨ ਬਣਾ ਦਾਂਗੇ। ਮੇਰੇ ਖਿਆਲ ਹੁਣ ਕੋਈ ਕਿਸਾਨ ਇਹ ਨਹੀਂ ਚਾਹੂਗਾ, 2 ਸਾਲ ਤਾਂ ਲੰਘ ਗਏ।
ਤੇ ਇਹ ਸਾਡੀ ਮੰਗ ਨਹੀਂ ਹੋਣੇ, ਮੰਨੀ ਹੋਈ ਮੰਗ ਆ ਜਿਹਨੂੰ ਅਸੀਂ ਲਾਗੂ ਕਰਾਉਣਾ ਚਾਹੁੰਦੇ ਹਾਂ ਵੀ ਇਹ ਲਾਗੂ ਕਰੋ ਜਿਹੜੀ ਆ। ਹੁਣ ਉਲਟਾ ਇਹ ਹੋਇਆ, ਬਦਕਿਸਮਤੀ ਆ ਵੀ ਜਿਹੜੀ ਗੱਲ ਲੋਕਾਂ ਚ ਚਲੀ ਗਈ ਵੀ ਤਿੰਨ ਕਾਨੂੰਨ ਵਾਪਸ ਹੋ ਗਏ, ਬੇਸ਼ੱਕ ਉਹ ਵੱਡੀ ਲੜਾਈ ਸੀ, ਉਹ ਹੋ ਗਏ। ਹੁਣ ਉਸ ਕਿਸਮ ਦਾ ਹੀ ਫੈਸਲਾ ਹੋਇਆ। ਜੇ ਤੁਹਾਨੂੰ ਪਤਾ ਹੋਵੇ, ਪਹਿਲਾਂ RCEP ਦਾ ਕਨਸੈਪਟ ਆਇਆ, ਜਿਹਦੇ ਵਿੱਚੋਂ ਵਿਦੇਸ਼ਾਂ ਤੋਂ ਫਸਲਾਂ ਆ ਕੇ ਹਿੰਦੁਸਤਾਨ 'ਚ ਡੰਪ ਹੋਣੀਆਂ ਸੀ, ਉਹ ਵਾਪਸ ਗਿਆ। ਹੁਣ ਫਿਰ ਇੱਕ ਲਿਆਏ ਕਰ ਮੁਕਤ ਵਪਾਰ ਸਮਝੌਤਾ, ਫਿਰ ਕਰ ਸ਼ਬਦ ਕੱਢਤਾ ਵੀ ਲੋਕਾਂ ਨੂੰ ਪਤਾ ਲੱਗਦਾ, ਹੁਣ ਕਹਿੰਦੇ ਮੁਕਤ ਵਪਾਰ ਸਮਝੌਤਾ। ਉਹਦੇ ਤਹਿਤ ਜਿਵੇਂ ਕਣਕ ਆ, ਛੋਲੇ ਆ, ਜਾਂ ਸਾਡੀਆਂ ਫਲ ਆ, ਸਬਜ਼ੀਆਂ ਵਾ, ਡੇਅਰੀ ਆ, ਪੋਲਟਰੀ ਆ, ਉਹਨਾਂ ਤੇ ਕੋਈ ਵੀ ਜਿਹੜਾ ਬਾਹਰੋਂ ਆਉਂਦੀ ਫਸਲ ਤੇ ਕੋਈ ਇੰਪੋਰਟ ਡਿਊਟੀ, ਆਇਕਰ ਨਹੀਂ ਲੱਗੂਗਾ, ਜਿਹਦੇ ਨਾਲ ਖੇਤੀ ਮੰਡੀ ਤੋੜਨ ਦਾ ਓਡਾ ਹੀ ਫੈਸਲਾ ਸਾਡੇ ਸਿਰ ਤੇ ਖੜਾ ਜਿੱਡਾ ਪਹਿਲੋਂ ਖੜਾ ਸੀ। ਟੇਢੇ ਢੰਗ ਨਾਲ ਆ ਗਏ, ਇਹ ਟੇਢੇ ਢੰਗ ਨਾਲ ਆ ਗਏ। ਤਾਂ ਇਹ ਸਾਨੂੰ ਸਾਫ਼ ਇਹ ਵੱਡਾ ਹਮਲਾ ਲੱਗਦਾ। ਦੇਖੋ, ਦੋ ਕਿਸਮ ਦੀ ਟਕਰਾਵੀਂ ਜੰਗ ਹੈ। ਮੈਂ ਦੂਜੀ ਗੱਲ ਕੋ ਕੀਤੀ, ਅਸੀਂ ਕਹਿੰਦੇ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਉਹ ਕਹਿੰਦੇ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਤੁਹਾਡੀ ਰਹਿੰਦੀ ਖੁੰਦੀ ਮੰਡੀ ਵੀ ਤੋੜ ਦੇਣੀ ਹੈ। ਛੋਟੀ ਲੜਾਈ ਨਹੀਂ ਹੈ, ਇਹ ਵੱਡੀ ਲੜਾਈ ਹੈ।